ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਗਰੂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਤਾਂ ਤੋਕੜ-ਗੱਬਣ ਚੈੱਕ ਪਾਸ ਝੋਟੀ ਆ ਜੀ, ਦੋ ਕੱਟੀਆਂ ਨੇ ਤੇ ਇੱਕ ਵੱਛੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਲਵੀਰ ਸਿੰਘ ਹੈ ਜੀ, ਪਿੰਡ ਡਗਰੂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ।
95923 ਜੀ 46057।
ਚਾਰ ਨਗ ਆ ਜੀ?
ਹਾਂਜੀ, ਚਾਰ ਹੈ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ।
ਹਾਂਜੀ, ਤੇ ਸੂਏ ਤੀਜੇ ਵਾਸਤੇ ਜੀ, ਜਾਂ ਗੱਭਣ ਜੀ 3 ਮਹੀਨੇ ਦੀ।
ਸੂਆ ਕਿੰਨਵਾਂ ਝੋਟੀ ਦਾ ਜੀ? ਚੈੱਕ ਪਾਸ।
ਹਾਂਜੀ, ਚੈੱਕ ਹੋਈ ਵੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਤਾਂ ਹੁੰਦਾ ਇੱਕ ਟਾਈਮ ਚ ਹੁੰਦੇ ਸੀਗੇ, 3 ਕਿਲੋ ਹੋਊਗਾ ਇੱਕ ਟਾਈਮ ਦੇ ਕੋਈ।
ਠੀਕ ਆ, 3 ਕਿਲੋ।
ਹਾਂਜੀ, ਮਿਲਦੀ ਤਾਂ ਉੱਥੇ ਤਾਂ ਪਹਾੜੇ ਤੇ ਮਿਲਦੀ ਸੀ, ਜਦੋਂ ਪਿੰਡੋਂ ਹੀ ਲਈ ਆ।
ਮਿਲਦੀ ਕਿਵੇਂ ਆ? ਠੀਕ ਆ,
ਉਹ ਤਾਂ ਆਪਰੇਸ਼ਨ ਕਰਾਇਆ ਸੀ ਘਰ ਉਹਨੇ ਬੁੜੀਆਂ ਦਾ ਤੇ ਗੋਡੇ ਪਵਾਏ ਸੀਗੇ, ਉਹ ਥੋੜ੍ਹਾ ਵੇਲਾ ਕੋਲਾ ਕਰਨ ਲੱਗ ਗਈ, ਫਿਰ ਉਹਨਾਂ ਨੇ ਵੇਚਤੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਜਾਣੀ ਇੱਕ ਅੱਧਾ ਡੰਗ ਟੀਕਾ ਲਵਾ ਵੀ ਸਕਦੀ ਆ।
ਹਾਂ, ਟੀਕਾ ਲਾ, ਮੈਂ ਤਾਂ ਟੀਕਾ ਲਾ ਕੇ ਚੋਣਾ ਜੀ।
ਠੀਕ ਆ, ਠੀਕ ਆ।
ਹਾਂਜੀ, ਉੱਥੇ ਪਹਾੜੇ ਤੇ ਮਿਲਦੀ ਸੀਗੀ। ਹਾਂਜੀ,
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜੇ ਸੂਏ ਵਾਸਤੇ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਚੰਗੀ ਕੁਆਲਿਟੀ ਵਾਲੀ ਤੇ ਚੰਗੀ ਬਰੀਡ ਵਾਲੀ ਮੱਝ।
ਤੀਜੇ ਦੀ ਗਾਰੰਟੀ ਹੈ ਜੀ। ਬਾਕੀ ਦੁੱਧੋਂ ਬਹੁਤ ਖਰੀ ਹੈ ਜੀ। ਪਹਿਲੇ ਸੂਏ ਦੁੱਧ 13 ਕਿਲੋ ਦੁੱਧ ਹੈ ਜੀ।
ਠੀਕ ਹੈ। ਸਪੈਸ਼ਲ ਬੇਨਤੀ ਆ ਵੀ ਪਰਸਨਲ ਡਾਕਟਰ ਸਾਹਿਬਾਨ ਆਪਦਾ ਨਾਲ ਹੀ ਲੈ ਕੇ ਆਇਓ।
ਹਾਂਜੀ,
ਪਤਲੇ ਪਿੰਡੇ ਦੀ ਹੈ ਜੀ। ਬਾਕੀ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ, ਢਿੱਲ ਝੋਲੀ 'ਚ, ਜੇ ਵੀਰੇ ਢਿੱਲ ਹੋਊ ਫੇਰ ਹੀ ਕਰਮ ਵਾਲੀ ਨੇ ਤਿਆਰ ਹੋਣਾ ਜੀ। ਚੰਗੇ ਵਜਨ ਵਜੂਦ ਵਾਲੀ ਆ। ਬਾਕੀ ਜਿਹੜੇ ਨੀਲੀ ਰਾਵੀ ਨਸਲ ਨੂੰ ਪਿਆਰ ਕਰਦੇ ਆ ਤੇ ਉਹਨਾਂ ਵਾਸਤੇ ਵੀਰੇ ਤੋਹਫਾ ਹੀ ਆ, ਕਿਉਂਕਿ ਬੱਚੇ ਵੀ ਕਰਮ ਵਾਲੀ ਚੰਗੇ ਪਾ ਜੂਗੀ।
ਤੇ ਰੋਡੇ ਵੱਲੋਂ ਆਈ ਸੀ ਮੱਝ, ਉਹਦੇ ਮਗਰ ਆਇਆ ਸੀ ਬੱਚਾ ਜੀ।
ਠੀਕ ਆ,
ਡੇਮਰੂ ਤੋਂ ਮੱਝ ਲਈ ਸੀ, ਉਹਦੇ ਮਗਰ ਬੱਚਾ ਆਇਆ ਸੀਗੇ।
ਠੀਕ ਆ ਵੀਰੇ।
ਉੱਧਰਲੇ ਏਰੀਏ ਰੋਡੇ ਵੱਲ ਦੀ ਹੈ ਜੀ।
ਬਾਕੀ ਰੰਗ ਕੁਆਲਿਟੀ ਪੂਰੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ ਆ, 3 ਕਿਲੋ ਹੀ ਦੁੱਧ ਆ। ਤੇ ਬਾਈ ਦੱਸਦਾ ਕਿ ਆਪਾਂ ਤਾਂ ਟੀਕੇ ਤੇ ਲਾ ਕੇ ਚੋਂਦੇ ਆ ਤੇ ਇੱਕੋ ਹੀ ਡੰਗ ਮਿਲਦੀ ਆ।
ਬਾਕੀ ਉਵੇਂ ਸੀ ਠੰਡੀ ਠੁੰਡੀ ਬਥੇਰੀ ਹੈ। ਹਾਂਜੀ, ਗਾਵਾਂ ਵਰਗੀ ਹੈ, ਉਵੇਂ ਗਾਵਾਂ ਵਰਗੀ, ਪੂਰਾ ਕੋਈ ਰੈਲਤ ਨਹੀਂ ਕਰਦੀ ਉਵੇਂ।
ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ। ਠੀਕ ਆ ਵੀਰੇ। ਬਾਕੀ ਰੰਗ ਕੁਆਲਿਟੀ ਤੁਹਾਡੇ ਸਾਹਮਣੇ ਆ ਜੀ।
ਹਾਂਜੀ ਹਾਂਜੀ,
ਤੇ ਜਾਇਜ਼ ਜੀ ਡਿਮਾਂਡ ਬਾਈ ਇਹਦੇ ਕਿੰਨੇ
ਜਾਂ ਇਹਦੇ 85 ਚੋਂ ਮਾਨਤਾਨ ਕਰਾਂਗੇ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਬਾਕੀ ਹਾਂਜੀ ਚੈੱਕ ਪਾਸ ਹੋਈ ਵੀ, ਡਾਕਟਰ ਦੀ ਕੀਤੀ ਵੀ।
ਠੀਕ ਆ, 85,000 ਰੁਪਏ ਚੋਂ ਬਾਈ ਕਹਿੰਦਾ ਮਾਨ। ਠੀਕ ਆ ਜੀ, ਮਾੜਾ ਮੋਟਾ ਮਾਨਤਾਨ ਹੋ ਜੂਗਾ।
ਹਾਂਜੀ,
2 ਨੰਬਰ ਨਗ ਬਾਈ ਕੱਟੀ, ਕਿੰਨੀ ਕੁ ਉਮਰ ਹੈ ਜੀ ਇਹਦੀ?
ਕੱਟੀ ਹੈ ਜੀ, ਕੱਟੀ ਹੋ ਗਈ 12-13 ਮਹੀਨੇ ਦੀ। ਹਾਂਜੀ ਹਾਂਜੀ, ਝੋਲੀਆਂ ਝਾਲੀਆਂ ਬਹੁਤ ਸਾਫ਼ ਹੈ ਕੱਟੀ ਦੀ, ਬਾਕੀ ਜਾਤ ਵਾਲੀਆਂ ਪੂਰੀਆਂ।
12-13 ਮਹੀਨਿਆਂ ਦੀ। ਠੀਕ ਆ, ਝੋਲੀ ਚੰਗੀ ਆ ਹਨਾ। ਸਿੰਗ ਵੀ ਗੋਲ ਕਰਦੀ ਹੁੰਦੀ ਹੈ ਨਾ ਕਰਮ ਵਾਲੀ।
ਸਿੰਘ ਸੁੰਗ ਗੋਲ ਕੀਤੇ ਵੀ ਪੂਰੇ।
ਚੈੱਕ ਕਰ ਸਕਦੇ ਹੋ।
ਹਾਂਜੀ,
ਤੇ ਇਹਦੀ ਡਿਮਾਂਡ ਬਾਈ 2 ਨੰਬਰ ਦੀ
ਇਹ ਜੋੜੇ ਦਾ ਹੀ ਕਰ ਦਿਆਂਗੇ ਜੀ।
ਜੋੜੇ ਦਾ ਜੀ। ਤੇ ਅਗਲੇ ਬੱਚੇ ਦੀ ਉਮਰ ਕਿੰਨੀ ਹੈ ਜੀ ਇਹਦੀ?
ਹਾਂਜੀ, ਇਹ 19 ਕੀ ਦੀ 12-13 ਮਹੀਨੇ ਦੀ।
12, ਛੋਟੇ ਬੱਚੇ ਹੀ ਆ।
ਹਾਂਜੀ ਹਾਂਜੀ, ਝੋਲੀਆਂ ਝਾਲੀਆਂ ਬਹੁਤ ਸਾਫ਼ ਹੈ।
ਝੋਲੀਆਂ ਚੰਗੀਆਂ, ਥਣ ਕੱਲਾ ਕੱਲਾ, ਸਿੰਗ ਸੁੰਗ ਹਨਾ ਬਾਈ ਗੋਲ ਕਰਦੀ ਆਉਂਦੀ ਆ।
ਹਾਂ ਹਾਂਜੀ, ਸਿੰਘ ਸੁੰਗ ਗੋਲ ਹੈ, ਮੁਸਲਮਾਨਾਂ ਛਡਾਈਆਂ, ਰੰਗ ਰੁੰਗ ਲੱਗਾ ਲਾਇਆ ਰੰਗ ਜੀ।
ਹਾਂ ਅੱਛਾ, ਜਾਨ ਹੀ ਬਚਾਈ ਆ।
ਹਾਂਜੀ, ਮੁਸਲਮਾਨਾਂ ਲਈ ਆਏ। ਹਾਂਜੀ, ਜਾਨ ਬਚਾਈ ਇਹਨਾਂ ਦੀ।
ਇਹਦੀ ਡਿਮਾਂਡ ਜੋੜੇ ਦੀ
ਇਹ ਜੋੜੇ ਦਾ 45 ਤੋਂ ਮਾਨਤਾਨ ਕਰਾਂਗੇ ਜੀ।
45,000 ਚੋਂ।
ਹਾਂਜੀ,
ਠੀਕ ਆ। ਅੱਗੇ ਜਿਹੜੀ ਬਾਈ ਹੀਫਰ ਆ, ਆਹ ਜਰਸੀ,
ਇਹ ਵੱਛੀ ਹੋ ਗਈ ਨੌਵਾਂ 9-10 ਮਹੀਨਿਆਂ ਦੀ।
ਠੀਕ ਆ। ਝੋਲੀ ਇਹਦੀ ਵੀ ਚੰਗੀ ਆ ਹਨਾ?
ਹਾਂਜੀ, ਝੋਲੀ ਝੋਲੀ ਸਾਫ਼ ਆ ਥੋੜੀ ਪੈਂਦੀ ਦੂਜੀ ਦੋਗਲੇ ਪੰਜ ਜੀ। ਹਾਂਜੀ ਹਾਂਜੀ।
ਦੋਗਲੇ ਪੰਜ ਪੈ ਜਾਂਦੀ ਆ। ਹੂੰ।
ਉਹ ਝੋਲੀ ਝਾਲੀ ਦੀ ਗਾਂ ਚੰਗੀ ਵੱਡੀ ਗਾਂ ਦੀ, ਉਹ ਬੈਠੀ ਗਾਂ ਜੀ।
ਤੇ ਠੀਕ ਆ।
ਗਾਂ ਦੀ ਬਹੁਤ ਚੰਗੀ ਦੀ।
ਠੀਕ ਆ। ਤੇ ਇਹਦੀ ਡਿਮਾਂਡ ਬਾਈ?
ਇਹਦਾ 12,000 ਰੁਪਏ ਜੀ।
12। ਇਕੱਠੇ ਨਗ ਲੈ ਜੇ ਬਾਈ ਕੋਈ ਸਾਰੇ?
ਹਾਂਜੀ, ਇਕੱਠਾ ਲੈ ਕੇ ਮਾਨਤਾਨ ਕਰ ਦਿਆਂਗੇ ਜੀ।
ਖੁੱਲਾ ਕਰ ਦਾਂਗੇ।
ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੇ ਆਪਣੇ ਕੋਲ ਬਾਈ ਹੈਗੇ ਆ ਮੁਰਗੇ ਮੁਰਗੀਆਂ, ਕਿਹੜੇ ਆ ਬਾਈ ਇਹ?
ਆਹ ਮੁਰਗੇ, ਹਾਂਜੀ, ਸੀਲ ਮੁਰਗੇ। ਇਹ ਸੀਲ ਹੈ ਸਾਰੇ।
ਸੀਲ ਆ। ਕਿੰਨੇ ਨਗ ਆ ਜੀ?
ਇਹ ਨਗ 8 ਹੋਣਗੇ ਜੀ।
8 ਨਗ ਆ।
ਹਾਂਜੀ, ਇੱਕ ਮੁਰਗਾ, ਮੁਰਗਾ ਦਾ ਦੂਜਾ ਹੁਣ।
ਬਾਕੀ ਫੀਮੇਲ ਹੀ ਆ ਸਾਰੀਆਂ ਹੈ।
ਹਾਂਜੀ।
ਠੀਕ ਆ। ਰੰਗ ਕੁਆਲਿਟੀ ਤੁਸੀਂ ਇਹਨਾਂ ਦੀ ਚੈੱਕ ਕਰ ਸਕਦੇ ਹੋ। ਤੇ ਇਹਨਾਂ ਦੀ ਕਿਵੇਂ ਡਿਮਾਂਡ ਆ ਜੀ ਫਿਰ?
ਇਹਦਾ ਜੇ ਕਾਲੀ ਮੁਰਗੀ ਲਊ, ਕਾਲੀ ਮੁਰਗੀ ਦਾ ਰੇਟ ਅਲੱਗ ਹੈ ਜੀ, ਲਾਲ ਦੇ ਅਲੱਗ ਹੈ ਜੀ।
ਠੀਕ ਆ। ਠੀਕ ਆ। ਉਹ ਬਾਈ ਫੋਨ ਤੇ ਗੱਲ ਕਰ ਲਾਂਗੇ ਹਨਾ।
ਹਾਂਜੀ, ਉਹ ਫੋਨ ਤੇ ਗੱਲ ਕਰ ਲਾਂਗੇ। ਜੇ ਕੋਈ ਕਾਲੀ ਮੁਰਗੀ ਲਊ, ਉਹਨਾਂ ਦਾ ਰੇਟ ਅੱਡ ਹੈ ਉਹਨਾਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ।
ਹਾਂਜੀ ਹਾਂਜੀ। ਆਂਡੇ ਦਿੰਦੀਆਂ ਸਾਰੀਆਂ ਮੁਰਗੀਆਂ ਕਿਰਾ ਹੁਣ ਜੀ, ਸਾਰੀਆਂ ਦਿੰਦੀਆਂ ਆਂਡੇ ਹੁਣ।
ਅੰਡੇ ਦਿੰਦੀ ਆ ਇਹ? ਠੀਕ ਹੈ ਜੀ।
ਹਾਂਜੀ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।